ਜੈਨ ਜੀ।
ਕੀ ਗੱਲ ਹੋਈ ਹੈ ਜੈਨ ਸਾਹਿਬ?
ਕੱਲ੍ਹ ਰਾਤ ਸਾਡੀ ਦੁਕਾਨ 'ਤੇ ਚੋਰੀ ਹੋਈ ਹੈ ਜੀ। ਮੇਰੀ ਦੁਕਾਨ 'ਤੇ, ਗੁਲਸ਼ਨ ਬੁੱਕ ਹਾਊਸ ਦੇ ਨਾਂ 'ਤੇ ਜੰਡਿਆਲਾ ਗੁਰੂ ਦੇ ਵਿੱਚ ਦੁਕਾਨ ਹੈ ਜੀ, ਕੰਨਿਆ ਸਕੂਲ ਦੇ ਸਾਹਮਣੇ। ਸਵੇਰੇ ਜਦੋਂ ਅਸੀਂ ਦੁਕਾਨ ਦਾ ਸ਼ਟਰ ਚੱਕਿਆ ਤਾਂ ਉੱਥੇ ਗੱਲੇ ਦੇ ਵਿੱਚ ਨਾਲ ਛੇੜਖਾਨੀ ਹੋਈ ਵੇਖੀ। ਉਹਦੇ ਵਿੱਚੋਂ ਸਾਡਾ ਜੋ ਵੀ ਸਮਾਨ ਸੀਗਾ, ਕੈਸ਼ ਸੀਗਾ ਜਾਂ ਘੜੀ ਸੀਗੀ ਜਾਂ ਜੋ ਵੀ ਸਮਾਨ ਸੀ, ਉਹ ਸਾਨੂੰ ਚੋਰੀ ਹੋਇਆ ਦਾ ਅਹਿਸਾਸ ਹੋਇਆ ਜੀ। ਅਸਾਂ ਪੁਲਿਸ ਨੂੰ ਇਤਲਾਹ ਦਿੱਤੀ ਜੰਡਿਆਲਾ ਗੁਰੂ ਚੌਂਕੀ ਤੋਂ। ਉਸੇ ਵੇਲੇ ਪ੍ਰਸ਼ਾਸਨ ਪੂਰਾ ਨਾਲ ਤੁਰਿਆ ਜੀ। ਏ ਐਸ I ਸਾਹਿਬ ਮਾਣਯੋਗ ਸ਼੍ਰੀ ਨਰੇਸ਼ ਕੁਮਾਰ ਜੀ ਆਪਣੀ ਉਹਨਾਂ ਕਾਰਵਾਈ ਕੀਤੀ। ਉਸੇ ਵੇਲੇ ਉਹਨਾਂ ਨੇ ਮਤਲਬ ਕਿ ਸਾਰੇ ਬੰਦੇ ਸੀ C T V footage ਖੰਗਾਲੀ, ਉਹਦੇ ਆਧਾਰ 'ਤੇ ਉਹਨਾਂ ਨੇ ਆਪਣੀ ਪੂਰੀ ਕਾਰਵਾਈ ਕੀਤੀ ਜੀ ਅਤੇ ਉਹਨਾਂ ਨੇ ਬੰਦੇ ਫੜ ਲਏ ਹੈਗੇ ਆ ਜੀ ਜਿਨ੍ਹਾਂ ਨੇ ਕੀਤਾ।
ਇਹ ਕਿੱਧਰ ਦੀ ਆਏ ਜੀ ਚੋਰੀ ਦੇ ਵਿੱਚ?
ਇਹ ਜੀ ਹੁਣ ਫਰੰਟ ਦੁਕਾਨ ਦਾ ਤਾਂ ਨਹੀਂ ਕਹਿ ਸਕਦੇ, ਬੈਕ ਸਾਈਡ ਥਾਨੀ ਆਏ ਆ ਜੀ, ਜੋ ਸੀ ਸੀ ਟੀ ਵੀ ਫੁਟੇਜ ਵਿੱਚ ਆਇਆ ਜੀ।
ਬੈਕ ਸਾਈਡ ਥਾਣੀ ਮਤਲਬ ਤੋੜੀ ਗਈ ਕੰਧ?
ਇਹ ਹੁਣ ਦੇਖਣਗੇ, ਬਾਕੀ ਦੇ ਕਾਰਵਾਈ ਇਹ ਕਰਨਗੇ, ਦੇਖਣਗੇ ਆਪਣਾ ਸਾਰਾ।
ਨਹੀਂ, ਕੰਧ ਤੋੜੀ ਗਈ ਜਾਂ ਕਿੱਦਾਂ?
ਨਹੀਂ, ਕੰਧ ਨਹੀਂ ਜੀ, ਉੱਪਰ ਇੱਕ ਖਿੜਕੀ ਹੈਗੀ ਆ ਮੰਜ਼ਿਲ 'ਤੇ, ਉੱਪਰਲੀ ਮੰਜ਼ਿਲ 'ਤੇ, ਉਹਦੇ ਰਾਹੀਂ ਰਸਤੇ ਦੇ ਬਣਾ ਕੇ ਆਏ ਜੀ ਆਪਣਾ।
ਕੋਈ ਨੁਕਸਾਨ ਤਾਂ ਪਤਾ ਲੱਗਿਆ ਕਿੰਨਾ?
ਨੁਕਸਾਨ ਹੁਣ ਦੇਖਦੇ ਹਾਂ, ਚੈੱਕ ਕਰਦੇ ਹਾਂ ਕਿੰਨਾ ਹੋਇਆ ਜੀ। ਕਾਫੀ ਹੋਇਆ ਨੁਕਸਾਨ ਆਪਣਾ, ਨੁਕਸਾਨ ਤਾਂ ਕਾਫੀ ਹੈ।
ਕੈਸ਼ ਕਿੰਨਾ ਗਿਆ?
ਕੈਸ਼ ਕੋਈ ਪੰਜਾਹ ਹਜ਼ਾਰ ਦੇ ਕਰੀਬ ਤੇ ਉਹ ਤੋਂ ਪਲੱਸ ਹੀ ਹੈ ਜੀ, ਪਲੱਸ ਹੀ, ਪੰਜਾਹ ਹਜ਼ਾਰ ਪਲੱਸ ਪਤਾ ਲੱਗੇਗਾ, ਕਿਉਂਕਿ ਮੈਂ ਵੀ ਹੁਣ ਇੱਧਰ ਹੀ ਆ ਗਿਆ ਸਿੱਧਾ।
ਉਦਣ ਹੀ ਮੈਂ ਭਜਾ ਤਾ ਸੀ, ਅੱਜ ਪਹੁੰਚ ਗਿਆ ਸੀ ਉਹ।
ਚੋਰੀ ਦਾ।
ਇਹ ਸਭ ਅਦਰ ਮਾਮਲਾ ਇਹ ਹੋਇਆ ਜੀ, ਇੱਥੇ ਨਾ ਸਾਡੇ ਪ੍ਰਿੰਸ ਜੈਨ ਜੀ ਨੇ ਕੁੜੀਆਂ ਦੇ ਸਕੂਲ ਦੇ ਸਾਹਮਣੇ ਇਹਨਾਂ ਦੀ ਦੁਕਾਨ ਆ ਜੀ, ਗੁਲਸ਼ਨ ਬੁੱਕ ਡਿਪੂ ਇਹਨਾਂ ਦੀ ਦੁਕਾਨ ਆ ਜੀ ਸਾਹਮਣੇ ਉੱਥੇ। ਤੇ ਇਹਨਾਂ ਦੇ ਨਾ ਰਾਤ ਨੂੰ ਚੋਰੀ ਹੋ ਗਈ ਹੈ ਜੀ ਉੱਥੋਂ ਪੰਜਾਹ ਕੁ ਹਜ਼ਾਰ ਰੁਪਇਆ ਕੈਸ਼, ਇੱਕ ਘੜੀ ਸੀ ਇਹਨਾਂ ਦੀ ਗੁੱਟ ਵਾਲੀ ਘੜੀ ਤੇ ਇੱਕ ਮੋਬਾਈਲ ਜੀ ਉਹਨਾਂ ਦਾ ਚੋਰੀ ਹੋ ਗਿਆ ਜੀ। ਇਹਨਾਂ ਨੇ ਸਾਨੂੰ ਦੱਸਤਾ ਜੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਰਾਤੀ ਦੱਸਤਾ ਵੀ ਇਹ ਵਾਕਿਆ ਹੋ ਗਿਆ, ਮੇਰੇ ਨਾਲ ਵਾਪਰ ਗਿਆ ਆ। ਅਸੀਂ ਉਸੇ ਵੇਲੇ ਤੁਰੰਤ ਮੌਕੇ ਦੇ ਉੱਤੇ ਗਏ ਆ ਜੀ। ਮੌਕੇ 'ਤੇ ਗਏ ਆ ਜੀ, ਇਹਨਾਂ ਦੀ ਉੱਥੇ ਕੈਮਰੇ ਲੱਗੇ ਨੇ, ਫੁਟੇਜ ਵੇਖੀ ਨੇ, ਸਾਨੂੰ ਕੋਈ ਸ਼ੱਕ ਜਿਹਾ ਹੋ ਗਿਆ ਵੀ ਇਹ ਬੰਦੇ ਵਿੱਚ ਫਲਾਣੇ ਫਲਾਣੇ ਹੈਗੇ ਨੇ। ਅਸੀਂ ਉਸੇ ਵੇਲੇ ਫਿਰ ਉਹਨਾਂ ਦੇ ਘਰਾਂ 'ਚ ਜਾ ਕੇ ਰੇਡ ਕੀਤਾ ਜੀ, ਉਹ ਬੰਦੇ ਫੜ ਲਏ ਨੇ, ਸਾਨੂੰ ਰਿਕਵਰੀ ਵੀ ਹੋ ਗਈ ਹੈ ਤੇ ਸਾਰੇ ਪੈਸੇ ਦੀ ਰਿਕਵਰੀ ਹੋ ਗਈ, ਮੋਬਾਈਲ ਵੀ ਰਿਕਵਰ ਹੋ ਗਿਆ, ਘੜੀ ਵੀ ਰਿਕਵਰ ਹੋ ਗਈ ਹੈ।
ਸਾਰੇ ਪੈਸਿਆਂ ਦੀ ਰਿਕਵਰੀ ਹੋਈ?
ਪੰਜਾਹ ਦੋ ਬੰਦੇ ਦੋ ਬੰਦੇ ਸੀ ਟੋਟਲ ਜੀ ਤੇ ਦੋਨੇ ਹੀ ਫੜ ਲਏ।
ਕਿੰਨੇ ਬੰਦੇ ਸੀ ਤੇ ਕਿੰਨੇ ਤੁਸੀਂ ਫੜੇ? ਤੇ ਪਿਛਲਾ ਬੈਕਗ੍ਰਾਉਂਡ ਉਹਨਾਂ ਦਾ?
ਪਿਛਲਾ ਬੈਕਗ੍ਰਾਉਂਡ ਹੁਣ ਤਫਤੀਸ਼ ਚੱਲ ਰਹੀ ਹੈ ਜੀ। ਪਿਛਲਾ ਬੈਕਗ੍ਰਾਉਂਡ ਇਹਨਾਂ ਦਾ ਖੰਗਾਲਦੇ ਹਾਂ ਵੀ ਕੀ ਕੀ ਹੈ, ਕੀ ਕੀ ਇਹਨਾਂ ਕੀਤਾ, ਕਿਹੜੀ ਕਿਹੜੀ ਕੋਈ ਵਾਰਦਾਤ ਕੀਤੀ ਹੈ ਜਾਂ ਹੋਰ ਇਹਨਾਂ ਦੇ ਨਾਲ ਕਿਹੜਾ ਕੋਈ ਬੰਦਾ ਸ਼ਾਮਲ ਹੈ, ਉਹ ਸਾਰੀ ਵੈਰੀਫਾਈ ਕਰਦੇ ਹਾਂ।